ਅਜੋਕੇ ਸਮੇਂ ਵਿੱਚ ਜਿੱਥੇ ਇਨਸਾਨ ਇੰਨਾ ਜ਼ਿਆਦਾ ਮਤਲਬੀ ਹੋ ਗਿਆ ਹੈ ਕਿ ਉਹ ਆਪਣੇ ਫਾਇਦੇ ਲਈ ਕੁਝ ਵੀ ਕਰ ਸਕਦਾ ਹੈ, ਉੱਥੇ ਹੀ ਅੱਜ ਦੇ ਟਾਈਮ ਵਿੱਚ ਕੁਝ ਇਨਸਾਨ ਅਜਿਹੇ ਵੀ ਨੇ ਜੋ ਆਪਣੀ ਇਮਾਨਦਾਰੀ ਨਾਲ ਦੂਜਿਆਂ ਲਈ ਮਿਸਾਲ ਕਾਇਮ ਕਰਦੇ ਨੇ। ਅਜਿਹਾ ਮਾਮਲਾ ਸਾਹਮਣੇ ਆਇਆ ਬਟਾਲਾ ਵਿਖੇ, ਜਿੱਥੇ ਸੁਨਿਆਰੇ ਕੋਲੋਂ ਖਰੀਦੇ ਗਹਿਣਿਆਂ ਨਾਲ ਸੋਨੇ ਦੀ ਚੈਨ ਗਲਤੀ ਨਾਲ ਸਮਾਨ ਦੇ ਵਿੱਚ ਆਉਣ ਕਾਰਨ ਗ੍ਰਾਹਕ ਰਜਿੰਦਰ ਕੁਮਾਰ ਵੱਲੋਂ ਉਕਤ ਦੁਕਾਨਦਾਰ ਨੂੰ ਚੈਨ ਵਾਪਸ ਕੀਤੀ ਗਈ। ਦੁਰਗਾ ਜਵੈਲਰਸ ਦੇ ਮਾਲਕ ਵਰਿੰਦਰ ਕੁਮਾਰ ਨੇ ਦੱਸਿਆ ਕਿ 30,000 ਰੁਪਏ ਦੀ ਕੀਮਤ ਵਾਲੀ ਚੈਨ ਸਾਨੂੰ ਰਜਿੰਦਰ ਸ਼ਰਮਾ ਵੱਲੋਂ ਵਾਪਸ ਕੀਤੀ ਗਈ ਹੈ, ਜਿਸ ਲਈ ਉਹ ਬੇਹੱਦ ਖੁਸ਼ ਨੇ।
ਇਹਨਾਂ ਨੇ ਅੱਜ ਹੀ ਸਮਾਨ ਖੜਿਆ ਸੀ ਮੇਰੇ ਕੋਲ, ਕੋਈ ਦੋ ਮੁੰਦਰੀਆਂ ਸੀ, ਇੱਕ ਟਾਪਸਾਂ ਦੀ ਜੋੜੀ ਖੜੀ ਸੀ। ਅਸੀਂ ਇਹਨਾਂ ਨੂੰ ਪੈਕ ਕਰਕੇ ਦਿੱਤਾ ਸੀਗਾ। ਉਹਦੇ 'ਚ ਸਾਨੂੰ ਨਹੀਂ ਪਤਾ ਕੋਈ ਸਾਡੀ ਚੀਜ਼ ਫਾਲਤੂ ਵੀ ਚਲੇ ਗਈ ਹੈ। ਇਹਨਾਂ ਦੀ ਇਮਾਨਦਾਰੀ ਨਾਲ ਉਹ ਚੀਜ਼ ਉਹਨਾਂ ਨੇ ਘਰ ਜਾ ਕੇ ਜਦੋਂ ਚੈੱਕ ਕੀਤੀ, ਸਾਡੀ ਇੱਕ ਚੇਨ ਸੀ, ਸਮਥਿੰਗ 30,000 ਰੁਪਇਆ ਉਹਦੀ ਵੈਲਿਊ ਹੈ। ਇਹਨਾਂ ਨੇ ਸਾਡੇ ਕੋਲ ਲਿਆ ਕੇ ਸਾਨੂੰ ਇਮਾਨਦਾਰੀ ਨਾਲ ਵਾਪਸ ਕੀਤੀ। ਮੈਂ ਬੜਾ ਰਜਿੰਦਰ ਸ਼ਰਮਾ ਜੀ ਦਾ ਧੰਨਵਾਦੀ ਹਾਂ ਔਰ ਮੈਂ ਇਹ ਵੀ ਸਮਾਜ ਨੂੰ ਸੇਧ ਦੇਣੀ ਚਾਹੁੰਦਾ ਵਾਂ। ਦੇਖੋ, ਲੋਕ ਅੱਜ ਕੱਲ੍ਹ ਚੈਨਾਂ ਲਾਹੁਣ ਦੀਆਂ ਤਿਆਰੀਆਂ 'ਚ ਬੈਠੇ ਨੇ, ਕੋਈ ਵਾਲੀਆਂ ਖਿੱਚਣ ਡਿਆ ਵਾ। ਇਹੋ ਜਿਹੀ ਮਿਸਾਲ ਬਹੁਤ ਤਗੜੀ ਹੈ ਕਿ ਜਿਹੜਾ ਇਹਨਾਂ ਨੇ ਸਾਡੀ ਚੀਜ਼ ਵਾਪਸ ਕੀਤੀ ਹੈ। ਇੱਕ ਤਾਂ ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਸਮਾਜ ਨੂੰ ਬੜੀ ਵੱਡੀ ਸੇਧ ਹੈ ਕਿ ਇਹੋ ਜਿਹੇ ਇਨਸਾਨ ਨਾਲ ਹੈ ਨੇ ਤੇ ਤਾਂ ਹੀ ਧਰਤੀ ਕਾਇਮ ਹੈ। ਮੈਂ ਧੰਨਵਾਦੀ ਇਹਨਾਂ ਦਾ।
ਉੱਥੇ ਹੀ ਰਜਿੰਦਰ ਕੁਮਾਰ ਦਾ ਕਹਿਣਾ ਹੈ ਕਿ ਬਚਪਨ ਵਿੱਚ ਉਸ ਨਾਲ ਐਸੀ ਹੀ ਘਟਨਾ ਹੋਈ ਸੀ, ਜਿਸ ਕਾਰਨ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਇਮਾਨਦਾਰੀ ਦਾ ਪਾਠ ਪੜ੍ਹਾਇਆ ਸੀ ਤੇ ਜਿਸ ਤੇ ਉਹ ਅੱਜ ਵੀ ਚੱਲਦੇ ਨੇ।
ਮੇਰੇ ਬੇਟਾ ਤੇ ਮੇਰੇ ਵੱਡੇ ਭਾਈ ਸਾਹਿਬ ਇਹਨਾਂ ਕੋਲ ਸਮਾਨ ਲੈ ਕੇ ਗਏ, ਦੋ ਮੁੰਦਰੀਆਂ ਤੇ ਇੱਕ ਟੋਪਸਾਂ ਦੀ ਜੋੜੀ। ਜਦੋਂ ਟੋਪਸਾਂ ਦੀ ਜੋੜੀ ਤੇ ਉਹ ਲੈ ਕੇ ਗਏ ਤਿੰਨੇ ਚੀਜ਼ਾਂ, ਘਰ ਜਾ ਕੇ ਉਹਨਾਂ ਖੋਲ੍ਹ ਕੇ ਦੇਖਿਆ ਤੇ ਓਨਾ ਚਿਰੋਂ ਮੈਂ ਵੀ ਬਾਹਰੋਂ ਆ ਗਿਆ। ਜਦੋਂ ਮੈਂ ਬਾਹਰ ਆ ਕੇ ਦੇਖਿਆ ਤੇ ਉਹਨਾਂ ਮੈਨੂੰ ਆਖਿਆ, "ਪਾਪਾ, ਇਹ ਲੈ ਕੇ ਆਏ, ਇਹ ਲੈ ਕੇ ਆਏ ਆ।" ਤੇ ਮੈਂ ਕਿਹਾ, "ਬਹੁਤ ਵਧੀਆ ਆ।" ਵਿੱਚੋਂ ਇੱਕ ਚੈਨ ਨਿਕਲ ਆਈ। ਮੈਂ ਕਿਹਾ, "ਇਹ ਕੀ ਚੀਜ਼ ਹੈ ਜੀ?" ਕਹਿੰਦੇ, "ਸਾਨੂੰ ਨਹੀਂ ਪਤਾ, ਇਹ ਬੈਗ ਦੇ ਵਿੱਚ ਆ ਗਈ।" ਉਹ ਸਿਰਫ ਓਪਨ ਸੀ, ਬਾਕੀ ਇਹਨਾਂ ਦੇ ਪਰਸ ਦੇ ਵਿੱਚ ਸਮਾਨ ਪਾਇਆ ਸੀ, ਉਹ ਸਿਰਫ ਓਪਨ ਕੱਲੀ ਸੀ। ਮੈਂ ਕਿਹਾ, "ਚੱਲ ਬੇਟਾ ਹੁਣੇ।" ਕਹਿੰਦਾ, "ਚਲੋ ਪਾਪਾ, ਹੁਣੇ ਚੱਲੀਏ।" ਫਿਰ ਆਪਾਂ ਦੋਵੇਂ ਪਿਓ ਪੁੱਤ ਲਈ ਇਹਨਾਂ ਕੋਲ ਆਏ ਹਾਂ, ਇੱਥੇ ਦੇ ਕੇ ਗਏ ਹਾਂ ਤੇ ਇਹਨਾਂ ਨੂੰ ਪਤਾ ਵੀ ਨਹੀਂ ਸੀ ਤੇ ਸਾਡੀ ਚੈਨ ਆ। ਅਸੀਂ ਲਾਲੀ ਸੇਠ ਨੂੰ ਨਾਲ ਲਿਆ। ਲਾਲੀ ਸੇਠ ਕਹਿੰਦਾ, "ਚਲੋ ਚੱਲੀਏ।" ਮੈਂ ਕਿਹਾ, "ਯਾਰ, ਇਸ ਤਰ੍ਹਾਂ ਚੈਨ ਇਹਨਾਂ ਦੀ ਗਲਤੀ ਨਾਲ ਚੱਲ ਗਈ ਹੈ।" ਲਾਲੀ ਕਹਿੰਦਾ, "ਆਓ ਚੱਲੀਏ।" ਆਪਾਂ ਆਣ ਕੇ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ। ਮੈਂ ਇਹਨਾਂ ਨੂੰ ਆਣ ਕੇ ਇੱਕੋ ਪੁੱਛੀ ਗੱਲ, ਇੱਕ ਚੈਨ ਚਾਹੀਦੀ ਹੋਰ। ਇਹਨਾਂ ਮੈਨੂੰ ਦਿਖਾਈ, ਕਿੰਨੇ, ਮੈਂ ਕਿਹਾ, "ਕਿੰਨੇ ਦੀ ਹੈ ਚੈਨ?" ਪਤਾ ਨਹੀਂ 80,000 ਦੱਸਿਆ ਜਾਂ 85,000 ਦੱਸਿਆ। ਮੈਂ ਕਿਹਾ, "ਕੋਈ ਗੱਲ ਨਹੀਂ।" ਮੈਂ ਜੇਬ ਚੋਂ ਕੱਢੀ, ਮੈਂ ਕਿਹਾ, "ਆਹ ਦੇਖੋ ਕਿੰਨੇ ਦੀ ਹੈ।" ਕਹਿੰਦੇ, ਸੋਚ ਸਾਚ ਕੇ, ਸੋਨਾ ਬਹੁਤ ਵਧੀਆ ਆ, ਤੇ ਇਹ ਤੁਹਾਡੀ 32,500 ਚ ਕੱਟ ਦਾਂਗੇ। ਮੈਂ ਕਿਹਾ ਘੱਟ ਆ। ਕਹਿੰਦੇ ਨਹੀਂ, 32,500 ਚ ਕੱਟ ਦਾਂਗੇ। ਮੈਂ ਕਿਹਾ ਠੀਕ ਹੈ ਜੀ। ਮੈਂ ਰੱਖੋ ਇਹਨੂੰ ਆਪਣੇ ਕੋਲ ਹੀ, ਇਹ ਤੁਹਾਡੀ ਹੈ। ਇਹ ਹਿਸਾਬ ਨਾਲ ਇਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ ਤੇ ਇਹ ਸਾਡੀ ਹੈ? ਮੈਂ ਕਿਹਾ ਤੁਹਾਡੀ ਹੈ। ਮੈਂ ਇਸ ਤਰ੍ਹਾਂ ਬੱਚੇ ਸਮਾਨ ਲੈ ਕੇ ਗਏ ਨੇ। ਮੈਂ ਘਰ ਪਹੁੰਚਿਆ ਤੇ ਮੈਂ ਦੇਖਿਆ ਤੇ ਮੈਂ ਉਸੇ ਟਾਈਮ ਹੀ ਆ ਗਿਆ। ਇਸ ਕਰਕੇ ਜੋ ਸੰਸਕਾਰ ਮਾਂ ਪਿਓ ਦੇ ਨੇ ਨਾ, ਉਹਦੇ ਕਿਤੇ ਨਹੀਂ ਮਿਲ ਸਕਦੇ। ਜਿਹੋ ਜਿਹੀ ਸਾਡੀ ਮਾਂ ਦੇ ਪਿਓ ਦੇ, ਬਹੁਤ ਸ਼ਰੀਫ ਔਰ ਨੇਕ ਆਦਮੀ ਸੀ। ਅੱਜ ਵੀ ਕਿਤੇ ਮਸਾਣੀਆਂ ਜਾਓ ਤੇ ਕਿਸੇ ਨੂੰ ਪੁੱਛੋ ਤੇ ਜਿਹੜਾ ਪੰਡਤਾਂ ਦਾ ਘਰ ਸੀ ਉਹ ਕਿਹੜਾ ਹੈ।
ਜਿਹੜਾ ਸੋਨਾ ਲੈਣ ਆਏ ਸੀ, ਕਿਸ ਕੰਮ ਲਈ ਲੈਣ ਆਏ ਸੀ?
ਮੇਰੀ ਬੇਟੀ ਦੀ ਸ਼ਾਦੀ ਹੈ ਜੀ 31 ਜਨਵਰੀ ਦੀ।
ਅੰਦਰ ਵਿਆਹ ਦਾ ਸੋਨਾ ਲੈਣ ਆਏ ਸੀ?
ਜੀ ਸਰ।
ਤੇ ਵਿੱਚੋਂ ਇਹਨਾਂ ਦੀ ਚੈਨ ਨਿਕਲ ਆਈ?
ਚੈਨ ਨਿਕਲ ਆਈ ਸੀ, ਉਹ ਫਿਰ ਆਣ ਕੇ ਵਾਪਸ ਦਿੱਤੀ।